ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਸਾਲ ਦੀਆਂ ਮੁਬਾਰਕਾਂ ਹੋਣ। ਤੇ ਹੁਣ ਅਸੀਂ ਖੜ੍ਹੇ ਹਾਂ ਐਲਨਾਬਾਦ ਰੋਡ ਤੇ, ਜੋ ਕਿ ਵੱਡਾ ਪੁਲ ਪਿੰਡ ਹਾਰਨੀ ਖੁਰਦ ਦਾ। ਤੇ ਇੱਥੇ ਜੋ ਕਿ ਸਮੂਹ ਚੂਹੜਕਾਣੀਆਂ ਪਰਿਵਾਰ ਜਿਨ੍ਹਾਂ ਨੇ ਸਵੇਰ ਦਾ ਲੰਗਰ ਲਾਇਆ ਹੋਇਆ। ਤੇ ਆਇਓ ਭਾਈ ਹੋਰਾਂ ਨਾਲ ਗੱਲ ਕਰਦੇ ਹਾਂ, ਕਾਹਦਾ ਲੰਗਰ ਲਾਇਆ ਤੇ ਕਦੋਂ ਦਾ ਸਟਾਰਟ ਕੀਤਾ ਹੈ ਪੁਲ ਤੇ। ਤੇ ਭਾਜੀ ਗੁਰਸੇਵਕ ਨਾਲ ਗੱਲ ਕਰ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ।
ਹਾਂਜੀ ਵੀਰ ਜੀ।
ਤੇ ਲੰਗਰ ਕਾਹਦਾ ਚੱਲਣ ਦਿਆ ਅੱਜ ਸਵੇਰ?
ਲੰਗਰ ਚਾਹ ਤੇ ਪਕੌੜਿਆਂ ਚੱਲਣ ਡਿਆ ਜੀ, ਗੁਰਪੁਰਬ ਤੇ gurugobindsinghji ਦੇ ਦਸਮ ਪਾਤਸ਼ਾਹ ਜੀ ਦੇ।
ਠੀਕ ਹੈ।
ਤੇ ਸਾਰੇ ਸਮੂਹ ਚੂੜਕਾਨੀਆਂ ਪਰਿਵਾਰ ਵੱਲੋਂ ਜੀ, ਸਾਡੇ ਨੌਜਵਾਨ ਬੱਚੇ ਬਹੁਤ ਹਿੰਮਤ ਕਰਕੇ ਸੇਵਾ ਕਰ ਰਹੇ ਨੇ, ਉਹਨਾਂ ਦਾ ਉਪਰਾਲਾ ਹੈ ਜੀ ਇਹ।
ਠੀਕ ਠੀਕ ਹੈ, ਠੀਕ ਹੈ।
ਹਾਂਜੀ।
ਕਿਵੇਂ ਆਉਂਦੀਆਂ ਸੰਗਤਾਂ ਕਿੰਨੀਆਂ ਕੁ?
ਸੰਗਤਾਂ ਬਹੁਤ ਜੀ, ਬਹੁਤ ਸਹਿਯੋਗ ਹੈ ਸੰਗਤਾਂ ਦਾ, ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਵੀ ਸਾਰਾ ਜੀ।
ਹੜ੍ਹ ਆਇਆ ਜੀ ਸੰਗਤਾਂ ਦਾ। ਤੇ ਲੰਗਰ 'ਚ ਕੀ ਕੀ ਸੇਵਾ ਚੱਲਣ ਦੀ, ਕਾਹਦੀ ਸੇਵਾ?
ਲੰਗਰ 'ਚ ਬ੍ਰੈਡ ਪਕੌੜੇ, ਚਾਹ। ਹਾਂਜੀ।
ਠੀਕ ਹੈ, ਠੀਕ ਹੈ। ਨਵਾਂ ਸਾਲ ਹੈ ਉਧਰੋਂ ਹੈ।
ਨਵਾਂ ਸਾਲ ਇੱਕ ਨਾਲੇ ਤੇ ਨਾਲੇ ਗੁਰਪੁਰਬ ਮਨਾ ਰਹੇ ਹਾਂ ਜੀ। ਹਾਂਜੀ।
ਚਲੋ ਵੀ ਆਪਣੇ ਵੀ ਸਾਧ ਸੰਗਤ ਦੀ।
ਬਸ ਸਾਰਾ ਸਾਧ ਸੰਗਤ ਦੀ ਕਿਰਪਾ ਹੈ ਜੀ। ਹਾਂ, ਸੱਚੇ ਪਾਤਸ਼ਾਹ ਦੀ ਵੀ ਕਿਰਪਾ ਹੈ, ਸਾਧ ਸੰਗਤ ਦੀ ਵੀ।
ਠੀਕ ਹੈ, ਠੀਕ। ਹੁਣ ਤੁਸੀਂ ਇੱਕ ਵਾਰੀ ਸਾਰਾ ਦੱਸ ਦਿਓ ਡਿਟੇਲ, ਕਿੱਥੇ ਆ, ਕਿਹੜੇ ਥਾਂ ਤੇ ਖੜੇ ਆ,
ਅਸੀਂ ਹ- ਜਦੋਂ ਥੋਬਰੀਆਂ ਤੋਂ ਹਾਰਨੀ ਆਉਂਦੇ ਹਾਂ, ਨਾਲੀ ਦੇ ਬੰਨ੍ਹ ਤੇ ਸਾਡੇ ਚੂੜਕਾਨੀਆਂ ਨਿਵਾਸ ਤੋਂ ਸਾਹਮਣੇ, ਜਿੱਥੋਂ ਸਾਡੇ ਘਰਾਂ ਨੂੰ ਮ- ਅਸੀਂ ਮੁੜਦੇ ਹਾਂ ਜੀ ਉੱਥੇ। ਹਾਂਜੀ।
ਤੇ ਆਉਣ ਜਾਣ ਵਾਲੀਆਂ ਸੰਗਤਾਂ ਨੂੰ।
ਆਉਣ ਜਾਣ ਸੰਗਤਾਂ ਆ ਕੇ ਲੰਗਰ ਛਕ ਕੇ ਜਾਣ ਜੀ, ਖਲੋ ਕੇ ਜਾਣ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ।
ਹਾਂ, ਤੇ ਉੱਤੇ ਵੀ ਮਾੜਾ ਜਿਹਾ ਮਾ- ਆਪਣਾ ਲੈ ਲਓ ਫੋਟੋਆਂ। ਇੱਧਰ ਸਾਧ ਸੰਗਤ ਜੋ ਕਿ ਛਕ ਰਹੀ ਹੈ ਲੰਗਰ, ਚਾਹ ਪਾਣੀ, ਸਤਿਗੁਰਾਂ ਦੀ ਫੋਟੋ ਲੱਗੀ ਹੈ, ਮੱਥਾ ਟੇਕ ਰਹੇ ਨੇ। ਤੇ ਇੱਧਰ ਜਿਹੜੀ ਆਉਣ ਜਾਣ ਸੰਗ, ਇੱਧਰ ਵੀ ਵਿਖਾ ਦਿਓ ਮਾੜਾ ਜਿਹਾ, ਆਉਣ ਜਾਣ ਵਾਲੀਆਂ ਸੰਗਤਾਂ ਨੂੰ ਜੋ ਕਿ ਛਕਾ ਰਹੇ ਨੇ ਚਾਹ ਤੇ ਨਾਲ ਬ੍ਰੈਡ ਪਕੌੜੇ। ਪਿਛਲੀ ਵਾਰ ਵੀ ਵੀਰ ਜੀ ਨੇ ਗਰਮੀਆਂ ਦੇ ਦਿਨਾਂ 'ਚ ਵੀ ਇਹਨਾਂ ਨੇ ਲੰਗਰ ਲਾਇਆ ਸੀ, ਸਾਰੇ ਚੂੜਕਾਣੀ ਪਰਿਵਾਰ ਨੇ ਜੋ ਕਿ ਠੰਡੇ ਜਲ ਦੀ ਛਬੀਲ ਲਗਾਈ ਹੋਈ ਸੀ। ਤੇ ਹੁਣ ਫੇਰ ਨਵੇਂ ਸਾਲ ਤੇ ਵੀਰ ਜੀ ਚਾਹ ਤੇ ਪਕੌੜਿਆਂ ਦਾ ਲੰਗਰ ਲਾਇਆ ਹੋਇਆ। ਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਪਿੰਡ ਹਾਰਨੀ ਖੁਰਦ ਤੇ, ਤੇ ਸਾਧ ਸੰਗਤ ਵੀ ਜੋ ਕਿ ਅੰਦਰ ਛਕ ਰਹੀ ਹੈ ਤੇ ਖੁੱਲ੍ਹਾ ਲੰਗਰ ਚੱਲੇਗਾ ਸ਼ਾਮ ਤੱਕ। ਤੇ ਜਿਹੜੇ ਨਹੀਂ ਪਹੁੰਚੇ ਉਹ ਪਹੁੰ- ਪਹੁੰਚ ਸਕਦੇ ਨੇ ਪਿੰਡ ਹਾਰਨੀ ਖੁਰਦ ਜੋ ਕਿ ਪੁਲ ਦੇ ਉੱਤੇ।